ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਖਾਲਸਾ ਮੋਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਖਾਲਸਾ ਮੋਰੋ ਪਿੰਡ ਪਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਨਾ ਮੈਲਾ ਨਾ ਧੁੰਦਲਾ ਨਾ ਭਗਵਾਨ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਬਖਸ਼ਿਸ਼ ਸਦਕਾ ਪਰਮਾਤਮਾ ਅਕਾਲ ਪੁਰਖ ਦੇ ਘਰ ਦੀਆਂ ਵਡਿਆਈਆਂ ਕਰਨ ਦਾ, ਗੁਣ ਗਾਉਣ ਦਾ, ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਗਾਵਤੇ ਉਧਰੇ ਸੁਣਤੇ ਉਧਰੇ, ਬਿਨਸੇ ਪਾਪ ਘਨੇਰੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਹਾਨ ਪਾਰ ਉਤਾਰੇ। ਪਸ਼ੂਆਂ ਨੂੰ ਵੀ ਤਾਰਦਾ ਹੈ ਪਰਮੇਸ਼ਰ ਦਾ ਨਾਮ। ਗਾਉਣ ਵਾਲੇ ਵੀ ਤੇ ਸੁਣਨ ਵਾਲੇ ਵੀ ਪਰਮ ਗਤੀ ਨੂੰ ਪ੍ਰਾਪਤ ਹੁੰਦੇ ਨੇ, ਭਾਵ ਕਿ ਚੁਰਾਸੀ ਦੇ ਗੇੜ ਤੋਂ ਉਹਨਾਂ ਦਾ ਛੁਟਕਾਰਾ ਹੋ ਜਾਂਦਾ ਹੈ। ਸੋ ਸਤਿਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੀ ਅੰਮ੍ਰਿਤਮਈ ਕਥਾ ਵਿਚਾਰ ਆਪਾਂ ਕਰ ਰਹੇ ਹਾਂ। ਉਹਨਾਂ ਦੇ ਪਵਿੱਤਰ ਜੀਵਨ ਦੇ ਵਿੱਚੋਂ ਕੁਝ ਟੂਕ ਮਾਤਰ। ਟੂਕ ਦਾ ਮਤਲਬ ਇੰਨਾ ਹੀ ਹੁੰਦਾ ਕਿ ਜਿਵੇਂ ਆਪਾਂ ਰੱਜ ਕੇ ਪ੍ਰਸ਼ਾਦਾ ਘਰੇ ਇੱਕ ਪਾਸੇ ਚੁੱਲ੍ਹੇ ਤੇ ਰੋਟੀ ਪੱਕ ਰਹੀ ਹੈ ਤੇ ਮਾਂ ਪਕਾ ਰਹੀ ਹੈ, ਔਰ ਪੁੱਤ ਕੋਲੇ ਬੈਠਾ ਪ੍ਰਸ਼ਾਦਾ ਛਕ ਰਿਹਾ ਤੇ ਪੁੱਤ ਪ੍ਰਸ਼ਾਦਾ ਛਕ ਕੇ ਰੱਜ ਜਾਂਦਾ, ਫੇਰ ਵੀ ਮਾਂ ਥੋੜ੍ਹਾ ਜਿਹਾ ਟੁੱਕ ਤੋੜ ਕੇ ਦੇ ਦਿੰਦੀ ਆ, ਹੋਰ ਖਾ ਲਾ। ਭਾਵ ਕਿ ਮਾਂ ਦੀ ਮਮਤਾ ਹੀ ਐਸੀ ਹੁੰਦੀ ਹੈ, ਹੋਰ ਨਹੀਂ ਕੋਈ ਕਹਿੰਦਾ। ਟੂਕ ਦਾ ਮਤਲਬ ਹੁੰਦਾ ਵੀ ਰੋਟੀ ਨਾਲੋਂ ਥੋੜ੍ਹੀ ਜਿਹੀ ਟੁੱਕ ਤੋੜ ਕੇ ਦੇਣ ਨੂੰ ਆਪਾਂ ਟੂਕ ਕਹਿੰਦੇ ਹਾਂ, ਵੀ ਰੱਜ ਤਾਂ ਗਏ ਹੋਣੇ ਤੇ ਐਵੇਂ ਹੀ ਮਾਂ ਨੇ ਪਿਆਰ 'ਚ ਫੜਾਤਾ। ਸੋ ਦਸਵੇਂ ਪਾਤਸ਼ਾਹ ਦਾ ਇਤਿਹਾਸ ਸਮੁੰਦਰ ਦੀ ਨਿਆਈ ਹੈ, ਬਹੁਤ ਤਕੜਾ ਤੇ ਬਹੁਤ ਵੱਡਾ ਜੀਵਨ ਹੈ। ਜਿਨ੍ਹਾਂ ਦਾ ਜੀਵਨ ਜੇ ਵਿਦਵਤਾ ਵਾਲੇ ਪਾਸੇ ਦੇਖੀਏ ਤੇ ਸਰਬਲੋਹ ਗ੍ਰੰਥ ਉਹਨਾਂ ਨੇ ਲਿਖਿਆ ਔਰ ਦਸਮ ਗ੍ਰੰਥ ਦੀ ਬਾਣੀ ਪੂਰੀ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਦੋ ਗ੍ਰੰਥ ਨੇ, ਸਰਬਲੋਹ ਗ੍ਰੰਥ ਹੈ, ਦਸਮ ਗ੍ਰੰਥ ਹੈ ਤੇ ਇੱਕ ਮਹਾਸਾਗਰ ਗ੍ਰੰਥ ਜੋ ਜੰਗਾਂ ਯੁੱਧਾਂ ਦੇ ਸਮੇਂ ਮਤਲਬ ਕਿ ਸਰਸਾ ਦੇ ਵਿੱਚ ਪਾਣੀ ਦੀ ਭੇਟ ਹੋ ਗਿਆ ਸੀ, ਜਦੋਂ ਸਿੰਘ ਸਰਸਾ ਪਾਰ ਕਰਨ ਲੱਗੇ ਨੇ, ਬਹੁਤ ਤਕੜਾ ਉੱਤੇ ਗੁਰੂ ਸਾਹਿਬ ਦੀ ਬਾਣੀ ਰਚੀ ਹੋਈ ਸੀ, ਭਾਰਾ ਗ੍ਰੰਥ ਸੀ। ਸੋ ਮਹਾਰਾਜ ਦੇਖੋ, ਜਾਪ ਸਾਹਿਬ ਨੂੰ ਪੜ੍ਹ ਕੇ ਦੇਖੀਏ ਤੇ ਕਰੀਬ ਸੱਤ ਸੌ ਪੈਂਹਠ ਨਾਮ ਰੱਬ ਦੇ ਲਏ ਨੇ, ਨਹੀਂ ਕੋਈ ਲੈ ਨਹੀਂ ਸਕਦਾ। ਚਾਹੇ ਅੱਜ ਲੋਕ ਕਹਿ ਰਹੇ ਨੇ ਤੇਤੀ ਕਰੋੜ ਦੇਵਤਾ, ਤੇਤੀ ਕਰੋੜ ਦੇਵਤਾ ਲਾ ਗਿਣ ਕੇ ਦਿਖਾਵੇ ਕੋਈ ਦੇਵਤਾ। ਕੋਈ ਬੰਦਾ, ਮੈਂ ਚੈਲੰਜ ਕਰਦਾ ਵੀ ਤੇਤੀ ਕਰੋੜ ਦੇਵਤੇ ਦੀ ਕੋਈ ਬੰਦਾ ਲਿਸਟ ਬਣਾ ਕੇ ਦਿਖਾਵੇ ਵੀ ਆਹ ਤੇਤੀ ਕਰੋੜ ਦੇਵਤਾ। ਤੇਤੀ ਕਰੋੜ ਦਾ ਮਤਲਬ ਇਹ ਸੀ ਵੀ ਉਸ ਯੁੱਗ ਦੇ ਵਿੱਚ, ਸਤ ਯੁੱਗ ਦੇ ਵਿੱਚ ਸਾਰੀ ਦੁਨੀਆ ਹੀ ਦੇਵਤੇ ਸੀ। ਜਿੰਨੇ ਲੋਕ ਸੀ ਨਾ, ਬੰਦੇ ਬੁੜੀਆਂ ਜਿੰਨੇ ਵੀ ਧਰਤੀ ਤੇ ਰਹਿੰਦੇ ਸੀ, ਉਹ ਰਾਤ ਨੂੰ ਸ਼ਾਮ ਨੂੰ ਹਨੇਰਾ ਹੋ ਜਾਣਾ, ਕਿਤੋਂ ਸੌਦਾ ਲੈ ਕੇ ਰਾਹ 'ਚ ਰੱਖਿਆ ਹੁੰਦੇ ਵੀ ਤੜਕੇ ਲਿਆਵਾਂਗੇ, ਆਪਦਾ ਚੱਕ ਲਿਆਉਂਦੇ ਸੀ। ਭਾਵ ਕਿ ਲੋਕ ਇਹਦਾ ਹੱਕ ਨਹੀਂ ਖਾਂਦੇ ਸੀ ਤੇ ਆਪਦੀ ਇਮਾਨਦਾਰੀ ਸੀ। ਐਂ ਲੋਕ ਪਏ ਰਹਿੰਦੇ ਸੀ, ਐਂ ਸਮਾਨ ਪਿਆ ਰਹਿੰਦਾ ਸੀ ਕਿਸੇ ਦਾ, ਕੋਈ ਕਿਸੇ ਦੀ ਚੀਜ਼ ਨਹੀਂ ਚੁਰਾਉਂਦਾ ਸੀ। ਉਮਰਾਂ ਵੱਡੀਆਂ ਸੀ ਲੋਕਾਂ ਦੀਆਂ, ਦਸ ਹਜ਼ਾਰ ਬਾਰਾਂ ਉਮਰ ਭੋਗਣੀ ਕਿਤੇ। ਜਦੋਂ ਬੰਦਾ ਲੋਭ ਲਾਲਚ ਤੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਖੜਦਾ, ਉਦੋਂ ਉਹਦੀ ਆਯੂ ਵਧਣੀ ਸ਼ੁਰੂ ਹੋ ਜਾਂਦੀ ਹੈ, ਉਮਰ ਘਟਦੀ ਉਦੋਂ ਜਦੋਂ ਆਪਾਂ ਪਾਪ ਕਰਦੇ ਹਾਂ। ਫਿਰ ਉਹਦੇ ਬਾਰੇ ਸਾਡੇ ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਰਵੀ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਭਾਈ ਗੁਰਦਾਸ ਗੁਰਮਤਿ ਕਾਲਜ ਲੁਧਿਆਣੇ ਪੜ੍ਹਾਉਂਦੇ ਹੁੰਦੇ ਸੀ, ਸਾਨੂੰ ਉਹਨਾਂ ਨੇ ਕਿਹਾ ਸੀ ਕਿ ਕਿਸੇ ਦੀ ਕਿਤਾਬ ਵੀ ਚੋਰੀ ਨਾ ਕਰਿਓ ਪੜ੍ਹਨ ਵਾਸਤੇ। ਜਦੋਂ ਤੁਸੀਂ ਕਿਤਾਬ ਚੁੱਕ ਕੇ ਪੜ੍ਹੋਗੇ, ਤੁਹਾਡੇ ਦਿਮਾਗ 'ਚ ਉਹੀ ਘੁੰਮੀ ਜਾਊਗਾ ਵੀ ਮੈਂ ਕਿਤਾਬ ਫਲਾਨੇ ਦੀ ਚੱਕੀ ਸੀ, ਫਲਾਨੇ ਦੀ ਲਈ ਸੀ। ਭਾਵ ਕਿ ਆਪਦੇ ਕਿਰਤ ਕਰਕੇ ਆਪਦੀ ਮਿਹਨਤ ਨਾਲ ਕਿਤਾਬ ਲਓਗੇ ਤੇ ਉਹਨੂੰ ਪ੍ਰੇਮ ਨਾਲ ਤੇ ਸ਼ਰਧਾ ਨਾਲ ਪੜ੍ਹੋਗੇ ਤੇ ਮਨ ਵੀ ਸਾਫ਼ ਹੋਏਗਾ। ਸੋ ਪਾਤਸ਼ਾਹ ਮਹਾਰਾਜ ਨੇ, ਸੱਚੇ ਪਾਤਸ਼ਾਹ ਮਹਾਰਾਜ ਨੇ, ਪਿਆਰੇ ਖਾਲਸਾ ਜੀ, ਦਸਵੇਂ ਪਾਤਸ਼ਾਹ ਮਹਾਰਾਜ ਨੇ ਜੋ ਆਪਣਾ ਜੀਵਨ ਉਹਨਾਂ ਦਾ, ਉਹਨੂੰ ਜੇ ਸਿੱਖ ਪੜ੍ਹਨ ਆਪਣੇ ਘਰਾਂ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਇਤਿਹਾਸ ਰੱਖਣ, ਸਾਰੇ ਪਰਿਵਾਰ ਪੜ੍ਹਨ, ਤੇ ਅਸੀਂ ਪੂਰਨ ਮਰਜ਼ਾਦਾ ਵਿੱਚ ਆ ਕੇ ਤੇ ਸੂਰਮ ਗਤੀ ਨੂੰ ਪ੍ਰਾਪਤ ਕਰਦੇ ਹਾਂ। ਭਾਵ ਜੈਸਾ ਸੇਵੇ ਤੈਸਾ ਹੋਏ, ਜਿਹੜੇ ਨੂੰ ਪੜ੍ਹੋਗੇ ਉਹੋ ਜਿਹੇ ਬਣ ਜਾਓਗੇ। ਤੁਹਾਡੇ ਧੀਆਂ ਪੁੱਤਰ ਦਸਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹਨਗੇ ਤੇ ਉਹਨਾਂ ਵਰਗੇ ਜ਼ਰੂਰ ਬਣਨਗੇ। ਸੋ ਕਹਿਣ ਲੱਗੇ ਦਸਵੇਂ ਪਾਤਸ਼ਾਹ ਪਾਉਂਟਾ ਸਾਹਿਬ ਦੀ ਧਰਤੀ ਤੇ ਬਹੁਤ ਵਰ ਦਿੱਤੇ ਕਈ ਸਿੰਘਾਂ ਨੂੰ।
ਯੁੱਧ ਪਹਿਲਾ ਜੰਗ ਲੜਿਆ ਉੱਨੀ ਸਾਲ ਦੀ ਉਮਰ ਵਿੱਚ ਪਾਉਂਟਾ ਸਾਹਿਬ ਦੀ ਧਰਤੀ ਤੇ, ਨਾਲ ਭੰਗਾਣੀ ਪਿੰਡ 'ਚ। ਸੋ ਕਈ ਉੱਥੋਂ ਦੀਆਂ ਗੱਲਾਂ ਲੋਕਾਂ ਨੂੰ ਬੜੀਆਂ ਟੁੱਭਦੀਆਂ, ਬੜੀਆਂ ਚੰਗੀਆਂ ਲੱਗਦੀਆਂ ਕਿ ਜਿਵੇਂ ਆਪਾਂ ਦੇਖਿਆ ਕਿ ਜਦੋਂ ਵਕਤ ਪੈ ਜਾਂਦਾ ਤੇ ਕੋਈ ਨਾਲ ਖੜਦਾ ਹੈ। ਕਈ ਵਾਰੀ ਕਿ ਆਪਾਂ ਨੂੰ ਜਿੰਨਾ ਜ਼ਿਆਦਾ ਭਰੋਸਾ ਆਪਦੇ ਸੰਬੰਧੀਆਂ ਤੇ ਹੁੰਦਾ, ਉਹ ਵੀ ਸਾਥ ਛੱਡ ਜਾਂਦੇ ਨੇ ਤੇ ਇਹ ਨਹੀਂ ਪਤਾ ਕਿਹੜਾ ਫਰਿਸ਼ਤਾ ਬਣ ਕੇ ਨਾਲ ਖੜ ਜਾਂਦਾ। ਕੋਈ ਖੂਨ ਦੇ ਰਿਸ਼ਤੇ ਜਾਂ ਕੋਈ ਇੱਕ ਪੇਟੋਂ ਜਨਮ ਲੈ ਕੇ ਹੀ ਆਪਣਾ ਪ੍ਰੇਮ ਨਹੀਂ ਹੁੰਦਾ, ਕਈ ਵਾਰੀ ਆਪਾਂ ਖੂਨ ਤੋਂ ਬਾਹਰ ਵੀ ਆਪਣਾ ਭਰਾਵਾਂ ਵਾਲਾ ਪਿਆਰ ਬਣ ਜਾਂਦਾ। ਕਹਿਣ ਲੱਗੇ ਉਸ ਟਾਈਮ ਦੇ ਉੱਤੇ ਮਹੰਤ ਕਿਰਪਾਲ ਦਾਸ ਨੇ ਆਪਣੇ ਪੰਜ ਸੌ ਦੇ ਆਸ-ਪਾਸ ਜਿਹੜੇ ਸੀ ਗੁਰੂ ਦਸਵੇਂ ਪਾਤਸ਼ਾਹ ਦੀ ਸੇਵਾ ਦੇ ਵਿੱਚ ਸਾਧੂ ਜਿਹੜੇ ਮਹੰਤ ਸੀ ਰਹਿ ਰਹੇ ਸੀ ਤੇ ਚੰਗਾ ਭੋਜਨ ਪਾਣੀ ਗੁਰੂ ਨਾਲ ਰਹਿੰਦੇ ਸੀ, ਚੰਗਾ ਵਸਤਰ ਸ਼ਸਤਰ ਸਭ ਸ਼ਸਤਰ ਸੰਗਤਾਂ ਉਹਨਾਂ ਨੂੰ ਅਰਪਣ ਕਰਦੀਆਂ। ਪਰ ਜਦੋਂ ਸਮਾਂ ਜੰਗ ਦਾ ਬਣਨ ਲੱਗਿਆ ਤੇ ਪੰਜ ਸੌ ਦਾ ਪੰਜ ਸੌ ਹੀ ਭੱਜ ਗਿਆ। ਪਿਆਰੀ ਸਾਧ ਸੰਗਤ ਜੀ, ਅੱਜ ਵੀ ਬਹੁਤ ਨੇ ਖਾਣ ਵਾਲੇ, ਕੋਈ ਖਾਣ ਵਾਲਿਆਂ ਦਾ ਘਾਟਾ ਥੋੜ੍ਹਾ ਹੀ ਹੈ, ਪਰ ਜਦੋਂ ਗੁਰੂ ਘਰ ਤੇ ਕੋਈ ਪੰਥ ਤੇ ਵਕਤ ਪੈਂਦਾ ਤੇ ਉਦੋਂ ਸਾਰੇ ਹੀ ਮਤਲਬ ਕਿ ਜਿਹੜੇ ਉਸ ਹੱਕ 'ਚ ਖੜਦੇ ਨੇ ਉਹਨਾਂ ਨੂੰ ਗਰਮ ਦਲੀਏ ਕਹਿਣ ਲੱਗ ਜਾਂਦੇ ਨੇ। ਗਰਮ ਦਲੀਆਂ ਦਾ ਕੀ ਮਤਲਬ ਹੋਇਆ? ਸਾਡੇ ਪਿਓ ਦੇ ਅੰਗ ਪਾੜ ਕੇ ਰੂੜੀਆਂ ਤੇ ਸਿੱਟ ਦੇਣ ਤੇ ਤੁਸੀਂ ਦੋ ਦੋ ਲੱਖ ਤਨਖਾਹਾਂ ਲੈ ਕੇ ਏਸੀਆਂ 'ਚ ਬੈਠੇ ਰਹੋ ਤੇ ਜਿਹੜੇ ਉਹਦੇ ਹੱਕ ਵਾਸਤੇ ਸੜਕਾਂ ਤੇ ਉਤਰਨ ਉਹਨਾਂ ਨੂੰ ਤੁਸੀਂ ਗਰਮ ਦਲੀਏ ਦੱਸੋ ਤੇ ਤੁਸੀਂ ਖਾ ਖਾ ਕੇ ਠੰਡੇ ਹੋਏ ਪਏ ਹੋ। ਸੋ ਇਸ ਕਰਕੇ ਮਹੰਤ ਕਿਰਪਾਲ ਦਾਸ ਨੇ ਕਿਹਾ ਵੀ ਬੜੀ ਖਾਮੋਸ਼ੀ ਦੀ ਗੱਲ ਹੈ ਵੀ ਪੰਜ ਸੌ ਦਾ ਪੰਜ ਸੌ ਹੀ ਭੱਜ ਗਿਆ। ਤੇ ਪਿਆਰੇ ਖਾਲਸਾ ਜੀ, ਮਹੰਤ ਕਿਰਪਾਲ ਦਾਸ ਆਪ ਵੱਡਾ ਕੁਤਬਗਾ, ਉਹਦੇ ਕੋਲੇ ਲੱਕੜ ਦਾ ਜਿਵੇਂ ਆਪਾਂ ਨਿਹੰਗ ਵੱਡਾ ਸਲੋਤਰ ਬਣਾਉਂਦੇ ਨੇ, ਘੋੜਾ ਬਣਾਉਂਦੇ, ਏਡਾ ਉਹਦੇ ਕੋਲੇ ਸੀ ਤੇ ਉਹ ਆਪ ਲੈ ਕੇ ਆ ਗਿਆ ਜੰਗ ਦੇ ਮੈਦਾਨ ਦੇ ਵਿੱਚ। ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ, ਕਹਿਣ ਲੱਗੇ ਮਹੰਤ ਜੀ ਤੁਸੀਂ ਕਿਵੇਂ ਆ ਗਏ ਯੁੱਧ ਵਿੱਚ? ਤੁਸੀਂ ਆਪਣਾ ਭਜਨ ਬੰਦਗੀ ਕਰੋ, ਤੁਸੀਂ ਆਪਣਾ ਭਾਵ ਕਿ ਇਹ ਯੋਧਿਆਂ ਦਾ ਕੰਮ ਹੈ। ਕਹਿਣ ਲੱਗਿਆ ਨਹੀਂ ਮਹਾਰਾਜ, ਮੈਂ ਵੀ ਕਹਿਣ ਲੱਗਿਆ ਜੰਗ ਲੜਨੀ ਹੈ, ਕਹਿੰਦਾ ਮੈਂ ਵੀ ਯੁੱਧ ਲੜਨਾ। ਮਹੰਤ ਕਿਰਪਾਲ ਦਾਸ ਨੇ ਕਿਹਾ।
ਮਹਾਰਾਜ ਦਸਵੇਂ ਪਾਤਸ਼ਾਹ ਨੇ ਲਿਖਿਆ ਉਹਨਾਂ ਬਾਰੇ, ਕਿਰਪਾਲ ਕੋ ਕੋਪੀਆਂ ਕੁੱਤ ਕੋ ਸੰਭਾਰਾ। ਕੁੱਤਪਾ ਸੰਭਾਰੇ ਦਾ ਮਤਲਬ ਕਿ ਉਹਨੇ ਆਪਦਾ ਸ਼ਾਸਤਰ ਸੰਭਾਲਿਆ ਤੇ ਮੋਢੇ ਤੇ ਰੱਖ ਕੇ ਉਹ ਆ ਗਿਆ। ਜਵਾਨ ਬਾਹਲਾ ਤਕੜਾ ਸੀ, ਬਹੁਤ ਸਰੀਰ ਬਣਾਇਆ। ਹੁਣ ਤੇ ਮਹੰਤ ਬਣੇ ਫਿਰਦੇ ਨੇ, ਚਿਲਮਾ ਪੀ ਜਾਂਦੇ ਨੇ, ਪੀ ਪੀ ਚਿਲਮਾ ਸੰਘ ਸੁੱਕੇ ਪਏ ਨੇ, ਸੁੱਖਾ ਘੋਲ ਭਰ ਭਰ ਕੇ ਪੀ ਜਾਂਦੇ ਨੇ। ਪਰ ਉਹਦੀ ਜੜੀਆਂ ਬੂਟੀਆਂ ਖਾਂਦਾ ਸੀ, ਚੰਗਾ ਸਰੀਰ ਸੀ। ਤੇ ਉਹਨੇ ਕਹਿਣ ਲੱਗੇ ਉਹ ਟਾਈਮ ਦੇ ਉੱਤੇ ਯੁੱਧ ਵਿੱਚ ਜੰਗ ਵਿੱਚ ਆਇਆ ਤੇ ਹਯਾਤ ਖਾਨ ਨਾਲ ਉਹਦਾ ਮੁਕਾਬਲਾ ਹੋ ਗਿਆ, ਜਿਹੜਾ ਜਰਨੈਲ ਸੀ ਹਯਾਤ ਖਾਨ। ਹਯਾਤ ਖਾਨ ਨੇ ਬਾਬੇ ਤੇ ਵਾਰ ਕੀਤੇ, ਪਰ ਉਹਨੇ ਵਾਰ ਸੰਭਾਲਦੇ ਜਦੋਂ ਦੋਵਾਂ ਹੱਥਾਂ ਨਾਲ ਉਹਦੇ ਸਿਰ 'ਚ ਮਾਰਿਆ ਕੁੱਤਪਾ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਟਾਈਮ ਤੇ ਲਿਖਿਆ, ਕਹਿੰਦੇ ਆਏ ਉਹਦਾ ਸਿਰ ਭੰਨ ਦਿੱਤਾ, ਮਨੋ ਮਾਖਨ ਮਟਕੀ ਕਾਨ ਫੋਰਿੰਗ। ਜਿਵੇਂ ਕ੍ਰਿਸ਼ਨ ਮਹਾਰਾਜ ਕਹਿੰਦੇ ਮੱਖਣ ਦੀ ਮਟਕੀ ਫੋੜ ਦਿੰਦੇ ਸੀ ਤੇ ਕਹਿਣ ਲੱਗੇ ਮੱਖਣ ਖਿੱਲਰ ਜਾਂਦਾ ਸੀ, ਇਸ ਤਰੀਕੇ ਨਾਲ ਹਯਾਤ ਖਾਨ ਦਾ ਸਿਰ ਬਾਬੇ ਕਿਰਪਾਲ ਦਾਸ ਮਹੰਤ ਨੇ ਆਪਣਾ ਕੁਤਬਾ ਮਾਰ ਕੇ ਉਹਦਾ ਸਿਰ ਭੰਨ ਦਿੱਤਾ, ਫੋੜ ਦਿੱਤਾ। ਦੂਜੇ ਪਾਸੇ ਮਹਾਰਾਜ ਕਹਿੰਦੇ ਜਿਹੜਾ ਯੁੱਧ ਹੁੰਦਾ ਨਾ, ਜਿਹੜੇ ਬੰਦੇ ਜੰਗ ਯੁੱਧ ਨਹੀਂ ਕਰਦੇ ਧਰਮ ਦੇ, ਉਹਨਾਂ ਨੂੰ ਡਰ ਭੈ ਬੜਾ ਹੁੰਦਾ ਵੀ ਕਿਵੇਂ ਜੰਗਾਂ 'ਚ ਲੜਾਂਗੇ। ਪਰ ਜਦੋਂ ਯੁੱਧ ਹੁੰਦਾ, ਧਰਮ ਦਾ ਯੁੱਧ ਹੁੰਦਾ ਹੈ, ਹੁਣ ਜਿਵੇਂ ਫੌਜ ਲੜਦੀ ਹੈ ਦੂਜੇ ਦੇਸ਼ ਨਾਲ, ਜਿਹੜਾ ਆਪਣੇ ਦੇਸ਼ ਦੇ ਉੱਤੇ ਵਾਰ ਕਰਦਾ, ਤੇ ਫਿਰ ਮੋਰਚਿਆਂ 'ਚ ਬਹਿ ਕੇ ਲਾਲੀ ਚੜ੍ਹਦੀ ਆ ਉਹਨਾਂ ਨੂੰ, ਯੋਧਿਆਂ ਨੂੰ। ਕਿਉਂਕਿ ਜਿਵੇਂ ਕੋਈ ਵੀ ਬੰਦਾ ਆਪਦਾ ਕੰਮ ਕਰਦਾ, ਕੋਈ ਕਲਾਕਾਰ ਹੈ, ਕੋਈ ਕਿਸਾਨ ਹੈ, ਕੋਈ ਪ੍ਰਚਾਰਕ ਹੈ, ਕੋਈ ਟੇਲਰ ਮਾਸਟਰ ਹੈ, ਕੋਈ ਦੁਕਾਨਦਾਰ ਹੈ, ਉਹਨੂੰ ਜਦੋਂ ਉਹਦੇ ਕੰਮ 'ਚ ਬੈਠ ਜਾਂਦਾ, ਆਪਦੇ 'ਚੋਂ ਆਪਣੇ ਕੰਮ 'ਚੋਂ ਖੜ੍ਹਦਾ, ਉਹਨੂੰ ਫਿਰ ਉਹਦਾ ਜੋਸ਼ ਹੁੰਦਾ ਹੈ, ਉਹਨੂੰ ਨਸ਼ਾ ਹੁੰਦਾ ਉਸ ਕੰਮ ਦਾ। ਤੇ ਇਸੇ ਹੀ ਜਿਹੜੇ ਸੂਰਮੇ ਨੇ ਉਹਨਾਂ ਨੂੰ ਯੁੱਧ ਕਰਨ ਦਾ ਨਸ਼ਾ ਹੁੰਦਾ, ਚਾਅ ਹੁੰਦਾ, ਤੇ ਉਹਨਾਂ ਦੇ ਲਾਲੀ ਚੜ੍ਹਦੀ ਹੈ। ਕਹਿਣ ਲੱਗੇ ਯੁੱਧ ਨੂੰ ਦੇਖ ਕੇ, ਸਿੰਘਾਂ ਨੂੰ ਲੜਦਿਆਂ ਨੂੰ ਦੇਖ ਕੇ, ਸ਼ਹੀਦ ਹੁੰਦਿਆਂ ਨੂੰ ਦੇਖ ਕੇ, ਤੇ ਸਾਰਿਆਂ ਦੇ ਮਨ 'ਚ ਚਾਅ ਚੜ੍ਹਿਆ। ਉੱਥੇ ਜਿਹੜਾ ਗੁਰੂ ਕਾ ਲੰਗਰ ਬਣਾਉਂਦਾ ਸੀ ਲਾਲ ਚੰਦ ਹਲਵਾਈ, ਉਹ ਵੀ ਜਿਹੜਾ ਦਾਲ ਕੜਛਾ ਹੁੰਦਾ ਵੱਡਾ ਦਾਲ ਪਾਉਣਾ ਮੋਢੇ ਤੇ ਰੱਖ ਕੇ ਉਹ ਵੀ ਉੱਧਰੋਂ ਭੱਜਿਆ ਆਵੇ। ਮਹਾਰਾਜ ਕਹਿਣ ਲੱਗੇ ਵੀ ਤੂੰ ਕਿਵੇਂ ਲਾਲ ਚੰਦ ਹਲਵਾਈ? ਕਹਿਣ ਲੱਗਿਆ ਮਹਾਰਾਜ ਮੈਂ ਵੀ ਯੁੱਧ 'ਚ ਜਾਣਾ, ਸਾਹਮਣੇ ਸ਼ਹੀਦ ਹੋਣਾ, ਜੰਗ ਕਰਨੀ ਹੈ। ਤੇ ਮਹਾਰਾਜ ਕਹਿੰਦੇ ਲਾਲ ਚੰਦ ਹਲਵਾਈ ਵੀ ਅਹ ਆਗਿਆ ਲੈ ਕੇ ਯੁੱਧ ਨੂੰ ਚਲਾ ਗਿਆ, ਤੇ ਉਹਨੇ ਵੀ ਕਹਿਣ ਲੱਗੇ ਕਈ ਮੁਸਲਮਾਨ ਮਾਰੇ ਤੇ ਆਪ ਵੀ ਅੰਤਲੇ ਟਾਈਮ ਤੇ ਸ਼ਹੀਦ ਹੋ ਗਿਆ। ਕੋਪੇ ਲਾਲ ਚੰਦਨ ਕੀਏ ਲਾਲ ਰੂਪੰ, ਲਾਲ ਚੰਦ ਦਾ ਵੀ ਲਾਲ ਰੂਪ ਹੋ ਗਿਆ। ਦਸਵੇਂ ਪਾਤਸ਼ਾਹ ਦੇ ਬਚਨ ਨੇ ਜਿਹੜੇ ਆਪਾਂ ਸਿੱਖ ਧਰਮ ਦੇ ਪੈਰੋਕਾਰ ਹਨ, ਇਸੇ ਕਰਕੇ ਸਿੱਖ ਧਰਮ ਦੀ ਚੜ੍ਹਾਈ ਹੈ। ਦੂਜਾ ਜਿੰਨੇ ਵੀ ਧਰਮ ਨੇ ਉਹਨਾਂ ਦੇ ਗੁਰੂਆਂ ਨੇ ਜੋ ਕੀਤਾ ਉਹਨਾਂ ਨੇ ਨਹੀਂ ਲਿਖਿਆ, ਬਾਅਦ ਚ ਲੋਕਾਂ ਨੇ ਲਿਖਿਆ ਵੀ ਉਹ ਆਏ ਸੀ, ਉਹ ਆਏ ਸੀ।
ਜਿਹੜੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੇ ਸਾਰਾ ਆਪਣਾ ਜੀਵਨ ਆਪ ਲਿਖਿਆ। ਅਬ ਮੈਂ ਆਪਣੀ ਕਥਾ ਬਖਾਨੂ, ਕਿ ਮੈਂ ਭਾਈ ਹੁਣ ਜਿਹੜਾ ਲਿਖਣ ਲੱਗਾ, ਮੈਂ ਆਪਦੀ ਕਥਾ ਲਿਖਣ ਲੱਗਿਆ, ਮੈਂ ਕਿਉਂ ਜੱਗ ਤੇ ਆਇਆ, ਕੀ ਕਰਨਾ ਹੈ, ਕੀ ਕਰਾਂਗਾ। ਉਹਨਾਂ ਨੇ ਆਪਦਾ ਜੀਵਨ ਪੜ੍ਹੋ ਬਚਿੱਤਰ ਨਾਟਕ, ਤੁਹਾਨੂੰ ਪਤਾ ਲੱਗੇਗਾ ਦਸਵੇਂ ਪਾਤਸ਼ਾਹ। ਤੇ ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਲਾਲ ਚੰਦ ਹਲਵਾਈ ਸੀ ਜਿਹੜਾ, ਉਹਨੇ ਕਹਿਣ ਲੱਗੇ ਆ ਕੇ ਭਾਈ ਯੁੱਧ ਕੀਤੇ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਭੂਆ ਬੀਰੋ ਦੇ ਸੱਤ ਪੁੱਤਰ ਸੀ ਜੰਗ ਦੇ ਵਿੱਚ, ਜੀਤ ਮੱਲ, ਸੰਗੋ ਸ਼ਾਹ ਤੇ ਕਈ ਯੁੱਧ ਕਰਦੇ ਹੋਏ ਸ਼ਹਾਦਤਾਂ ਜਾਮ ਪੀ ਗਏ। ਸੱਤ ਪੁੱਤ ਭੂਆ ਦੇ ਨਾਲ ਖੜੇ ਸੀ ਦਸਵੇਂ ਪਾਤਸ਼ਾਹ ਨੇ। ਜਿਹੜੇ ਅੱਜ ਆਪਾਂ ਕਹਿ ਦਿੰਦੇ ਹਾਂ ਸ਼ਰੀਕਾ ਕਬੀਲਾ ਬਣਾਈ ਬੈਠੇ ਆ, ਭਰਾਵਾਂ ਨੂੰ ਸ਼ਰੀਕ ਬਣਾ ਲਿਆ, ਫਿਰ ਕਿੱਥੇ ਆਪਾਂ ਕਾਮਯਾਬ ਆ। ਇਹ ਸਾਰੇ ਜਿਹੜੇ ਸਾਡੇ ਵਿਰੋਧੀ ਲੋਕ ਨੇ, ਵਿਪਰਵਾਦ ਨੇ ਸਾਨੂੰ ਇਹ ਇਹ ਲਫ਼ਜ਼ ਦਿੱਤੇ ਨੇ। ਗੁਰੂਆਂ ਨੇ ਸਾਨੂੰ ਇੱਕ ਕੀਤਾ ਸੀ, ਭਰਾ ਬਣਾਇਆ ਸੀ। ਜੇ ਭੂਆ ਦੇ ਸੱਤ ਪੁੱਤ ਇੱਕੇ ਵਾਰੀ ਨਾਲ ਖੜ ਗਏ ਆ ਕੇ ਉਹ ਨੌਜਵਾਨ, ਤੇ ਫੇਰ ਯੁੱਧ ਤੇ ਫੇਰ ਫੌਜ ਬਣੀ ਹੈ। ਪਹਿਲਾਂ ਆਪਦੇ ਨਾਲ ਖੜੇ ਸੀ, ਤੇ ਜੇ ਆਪਦੇ ਪੈਰ ਖਿੱਚੀ ਜਾਣਗੇ ਦੂਜਾ ਕੋਈ ਨਹੀਂ ਖੜਦਾ ਨਾਲ। ਲੋਕ ਨਾਲ ਤਾਂ ਖੜਨ ਲੱਗੇ ਸੀ। ਤੇ ਦੂਜੇ ਪਾਸੇ ਮਾਤਾ ਗੁਜਰ ਕੌਰ ਦਾ ਭਰਾ ਮਾਮਾ ਕਿਰਪਾਲ ਚੰਦ, ਆਪਾਂ ਕਿਰ ਮਹੰਤ ਕਿਰਪਾਲ ਦਾਸ ਦੀ ਕਥਾ ਪੜ੍ਹੀ ਹੈ, ਤੇ ਉਹ ਵੀ ਨਾਲ ਸੀ। ਉਹਨਾਂ ਦਾ ਨਾਂ ਸੀ ਮਾਮਾ ਕਿਰਪਾਲ ਚੰਦ। ਉਹਨਾਂ ਨੇ ਵੀ ਜੰਗ ਕੀਤਾ, ਯੁੱਧ ਵਿੱਚ ਉਹਨਾਂ ਨੇ ਵੀ ਬੜੇ ਜੌਹਰ ਦਿਖਾਏ ਆਪਣੇ ਭਾਣਜੇ ਦੇ ਨਾਲ ਖੜੇ ਜਾ ਕੇ। ਸੋ ਇਸ ਤਰੀਕੇ ਨਾਲ ਜਦੋਂ ਸਤਿਗੁਰੂਆਂ ਦੀ ਫਤਿਹ ਹੋਈ ਤੇ ਵਾਪਸ ਜਦੋਂ ਆ ਰਹੇ ਸੀ, ਉੱਥੇ ਬੜਾ ਕੁਝ ਹੋਇਆ। ਮੈਂ ਪਿਛਲੇ ਦੀਵਾਨਾਂ ਵਿੱਚ ਬਿਆਨ ਕਰ ਚੁੱਕਿਆ ਕਿ ਕਿਵੇਂ ਪਾਉਂਟਾ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ, ਕਿਵੇਂ ਸਮਾਗਮ ਹੋਏ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜਾ ਵਾਪਸ ਅਨੰਦਪੁਰ ਸਾਹਿਬ ਨੂੰ ਆ ਰਹੇ, ਰਸਤੇ ਵਿੱਚ ਕਈ ਥਾਈਂ ਪੜਾਅ ਕੀਤੇ। ਕਹਿਣ ਲੱਗੇ ਨਗਰ ਰਾਏਪੁਰ ਵਿੱਚ ਸਤਿਗੁਰਾਂ ਨੇ ਡੇਰਾ ਕੀਤਾ ਤੇ ਉੱਥੋਂ ਦੀ ਰਾਣੀ ਨੇ, ਰਾਏਪੁਰ ਦੀ ਰਾਣੀ ਨੇ ਗੁਰੂ ਦਸਵੇਂ ਪਾਤਸ਼ਾਹ ਦੀ ਬੜੀ ਸੇਵਾ ਕੀਤੀ, ਸਿੰਘਾਂ ਦੀ ਸੇਵਾ ਕੀਤੀ। ਉਹਨਾਂ ਟਾਈਮਾਂ 'ਚ ਜਿਹੜੇ ਰਾਜੇ ਰਾਣੀਆਂ ਸੀ ਬਾਈ ਧਾਰ ਦੇ, ਉਹ ਗੁਰੂ ਦਸਵੇਂ ਪਾਤਸ਼ਾਹ ਨੂੰ ਭਾਵ ਕਿ ਜਿਵੇਂ ਇੱਕ ਰਾਜਾ ਸੀ ਉੱਥੇ ਮਹਾਰਾਜ ਬਾਰਾਂ ਦਿਨ ਖੜੇ ਤੇ ਮਹਾਰਾਜ ਨੇ ਉਹਨੂੰ ਬੁਲਾਇਆ ਰਾਜੇ ਨੂੰ, ਪਰ ਉਹ ਰਾਜਾ ਕਿਤੇ ਕਹਿੰਦਾ ਮੈਂ ਅੱਜ ਆਉਣਾ, ਕੱਲ੍ਹ ਆਉਣਾ, ਇੱਦਾਂ ਕਰਦੇ ਕਰਦੇ ਨੇ ਬਾਰਾਂ ਦਿਨ ਕੱਢ ਦਿੱਤੇ। ਕਿਉਂ ਕੱਢ ਦਿੱਤੇ? ਕਿਉਂਕਿ ਉਹ ਦੂਜੇ ਰਾਜਿਆਂ ਤੋਂ ਡਰਦਾ ਸੀ, ਕਿਉਂਕਿ ਬਾਈ ਧਾਰ ਦੇ ਰਾਜੇ ਸਾਰੇ ਖਿਲਾਫ ਸੀ ਤੇ ਫਿਰ ਉਹ ਔਰੰਗਜ਼ੇਬ ਤੋਂ ਡਰਦੇ ਸੀ।
ਤੇ ਨਹੀਂ ਆਇਆ ਬਾਰਾਂ ਦਿਨ। ਸੋ ਮਹਾਰਾਜ ਨੇ ਕਿਹਾ ਇਹਨੇ ਨਾ ਆ ਕੇ ਬੜੀ ਵੱਡੀ ਭੁੱਲ ਕੀਤੀ ਆ, ਬੜੀ ਵੱਡੀ ਗਲਤੀ ਕੀਤੀ ਆ, ਤੇ ਇਹ ਦੂਜੇ ਰਾਜਿਆਂ ਤੋਂ ਡਰਦਾ ਹੋਇਆ ਸਾਡੇ ਪੇਸ਼ ਨਹੀਂ ਹੋਇਆ, ਸਾਡੇ ਕੋਲੇ ਆਇਆ ਨਹੀਂ। ਪਰ ਰਾਣੀ ਨੇ ਪਰਵਾਹ ਨਹੀਂ ਕੀਤੀ ਗੀ। ਰਾਣੀ ਨੇ, ਰਾਏਪੁਰ ਦੀ ਰਾਣੀ ਨੇ ਬੜੀ ਸੇਵਾ ਕੀਤੀ ਤੇ ਨਾਲ ਦੂਸਰੇ ਦਿਨ ਆਪਣੇ ਘਰੇ ਵੀ ਸਤਿਗੁਰਾਂ ਨੂੰ ਬੁਲਾਇਆ, ਘਰੇ ਚਰਨ ਪਵਾਏ ਤੇ ਪ੍ਰਸ਼ਾਦਾ ਕੀਤਾ। ਤੇ ਨਾਲ ਹੀ ਰਾਣੀ ਨੇ ਇੱਕ ਥੈਲੀ ਮਾਇਆ ਦੀ ਗੁਰੂ ਨੂੰ ਭੇਟਾ ਕੀਤੀ ਤੇ ਆਪਣੇ ਬੇਟੇ ਨੂੰ ਕੋਲੇ ਲੈ ਕੇ। ਇਹਨਾਂ ਕਥਾਵਾਂ ਦਾ, ਸਾਖੀਆਂ ਦਾ ਮਤਲਬ ਹੁੰਦਾ ਕਿ ਆਪਾਂ ਇਹਨਾਂ ਤੋਂ ਸਿੱਖਣਾ ਹੈ ਕਿਵੇਂ ਗੁਰੂ ਦੇ ਚਰਨਾਂ 'ਚ ਲੋਕ ਝੋਲੀ ਭਰਦੇ ਸੀ। ਹੁਣ ਅੱਸੀ ਪਰਸੈਂਟ ਲੋਕਾਂ ਨੂੰ ਤੇ ਗੁਰੂ ਤੋਂ ਮੰਗਣਾ ਹੀ ਨਹੀਂ ਆਉਂਦਾ। ਕੋਈ ਕਹਿੰਦਾ ਮੈਂ ਗਿਆਰਾਂ ਦਿਨ ਆਊਂ ਮੇਰਾ ਆਹ ਕੰਮ ਹੋ ਜੇ, ਕੋਈ ਕਹਿੰਦਾ ਮੈਂ ਇੱਕੀ ਦਿਨ ਆਊਂ ਸਾਡਾ ਆਹ ਕੰਮ ਹੋ ਜੇ। ਇੱਥੇ ਬਠਿੰਡੇ ਦੇ ਵਿੱਚ ਕਹੀ ਜਾਂਦੇ ਨੇ ਮੈਂ ਕਿਲ੍ਹੇ 'ਚ ਇਕਤਾਲੀ ਦਿਨ ਆਊਂਗਾ ਮੇਰਾ ਆਹ ਕੰਮ ਹੋ ਜੇ। ਤੇ ਫਿਰ ਇਹ ਤੇ ਗੁਰੂ ਨਾਲ ਮਤਲਬ ਕਿ ਜਿਵੇਂ ਸੌਦੇਬਾਜ਼ੀਆਂ ਹੋ ਗਈਆਂ। ਤੇ ਜੇ ਮਤਲਬ ਕਿ ਇਕਤਾਲੀ ਦਿਨਾਂ 'ਚ ਨਾ ਹੋਇਆ ਫਿਰ ਕਿੱਥੇ ਜਾਓਗੇ? ਕੋਈ ਇਹੋ ਜਿਹਾ ਗੁਰੂ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਂਗੂ ਤੁਹਾਡੇ ਕਾਰਜ ਰਾਸ ਕਰਦੇ? ਅੱਜ ਸਿੱਖਾਂ ਦੀ ਚੜ੍ਹਦੀ ਕਲਾ ਕਾਹਦੇ ਨਾਲ ਨੇ? ਗੁਰੂ ਨਾਲ ਚੜ੍ਹਦੀ ਕਲਾ, ਹੋਰ ਕਿਸੇ ਦੀ ਨਹੀਂ ਚੜ੍ਹਦੀ ਕਲਾ। ਜਿੰਨੇ ਲੰਗਰ ਲਾਉਂਦੇ ਨੇ, ਜਿੰਨੇ ਯੋਧੇ ਦੁਨੀਆ ਵਾਸਤੇ ਅਹ ਚੜ੍ਹਦੀ ਕਲਾ ਵਾਲੇ ਪੈਦਾ ਕਰ ਰਹੀ ਹੈ, ਉਹ ਕੌਣ ਕਰ ਰਹੀ ਹੈ ਪੈਦਾ? ਸਿੱਖ ਕੌਮ ਕਰ ਰਹੀ ਹੈ। ਵੱਡੇ ਵੱਡੇ ਸੂਰਮੇ ਜਿਨ੍ਹਾਂ ਦੇ ਨਾਂ ਚੱਲਦੇ ਨੇ। ਸੋ ਇਸ ਕਰਕੇ ਰਾਣੀ ਨੇ ਆਪਣੇ ਪੁੱਤਰ ਨੂੰ, ਜੋ ਉਸ ਟਾਈਮ ਤੇ ਸੱਤ ਅੱਠ ਸਾਲਾਂ ਦਾ ਸੀ, ਦਸਵੇਂ ਪਾਤਸ਼ਾਹ ਦੇ ਚਰਨਾਂ ਨੂੰ ਹੱਥ ਲਵਾਏ, ਮੱਥਾ ਟਿਕਾਇਆ ਤੇ ਨਾਲ ਹੀ ਗੁਰੂ ਸਾਹਿਬ ਤੋਂ ਅਸੀਸ ਲੈਣ ਲੱਗੀ ਆ ਕਿ ਮਹਾਰਾਜ ਮੇਰੇ ਬੇਟੇ ਨੂੰ ਅਸੀਸ ਦਿਓ। ਤੋ ਮੈਂ ਜਿਹੜੀ ਬਚਨ ਕਰ ਰਿਹਾ, ਬਚਨਾਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਅਸੀਸ ਦੇਣ ਤੋਂ ਪਹਿਲਾਂ ਮਹਾਰਾਜ ਨੇ ਕਿਹਾ ਕਿ ਇਹਦੇ ਕੇਸ ਰੱਖੋ ਤੇ ਨਾਲ ਇਹਨੂੰ ਸ਼ਾਸਤਰ ਵਿੱਦਿਆ ਦਿਓ। ਆਹ ਦੋ ਚੀਜ਼ਾਂ ਤੇ ਅਸੀਂ ਕਰਦੇ ਨਹੀਂ ਬੱਚਿਆਂ। ਮਹਾਰਾਜ ਨੇ ਕਿਹਾ ਜੇ ਤੁਸੀਂ ਇਹਨੂੰ ਇਹਦੇ ਕੇਸ ਰੱਖੋਗੇ ਤੇ ਦੂਸਰਾ ਇਹਨੂੰ ਸ਼ਾਸਤਰ ਸਿਖਾਉਣਾ ਸਿਖਾਓਗੇ। ਗੁਰਦੁਆਰਿਆਂ ਦੇ ਵਿੱਚ ਕਿੱਥੇ ਦੱਸੋ ਅਹ ਗੱਤਕਾ ਦੀ ਟ੍ਰੇਨਿੰਗ ਦੇ ਦਿੱਤੀ ਜਾ ਰਹੀ ਹੈ? ਗੁਰਦੁਆਰਿਆਂ ਦੇ ਵਿੱਚ ਗੋਲਕਾਂ ਦਾ ਕੋਈ ਘਾਟਾ ਨਹੀਂ ਹੈ। ਜੇ ਉਹ ਗੁਰਦੁਆਰਾ ਬਣ ਗਿਆ, ਸਭ ਕੁਛ ਬਣ ਗਿਆ, ਉਸ ਤੋਂ ਬਾਅਦ ਮਾਇਆ ਕੀ ਕੰਮ ਆ ਦੱਸੋ, ਕਿੱਥੇ ਜਾਂਦੀ ਹੈ ਸਾਰੀ ਮਾਇਆ? ਧਰਮ ਪ੍ਰਚਾਰ ਤੇ ਨਹੀਂ ਕੋਈ ਮਾਇਆ ਲਾ ਰਿਹਾ, ਕੋਈ ਬੱਚਿਆਂ ਨੂੰ ਗੱਤਕਾ ਟ੍ਰੇਨਿੰਗ ਨਹੀਂ ਦੇ ਰਿਹਾ। ਤੇ ਮਹਾਰਾਜ ਕਹਿਣ ਲੱਗੇ ਇਹਨੂੰ ਸਿੰਘ ਸਜਾਓ, ਭਾਵ ਕਿ ਇਹਦੇ ਕੇਸ ਰੱਖੋ, ਸ਼ਾਸਤਰ ਵਿੱਦਿਆ ਸਿਖਾਓ। ਤੇ ਜਦੋਂ ਇਹ ਕਹਿਣ ਲੱਗੇ ਸਾਡੇ ਧਰਮ ਦੇ ਨਾਲ ਇਹ ਸੰਬੰਧਿਤ ਹੋ ਜਾਣਗੇ, ਜੁੜ ਜਾਣਗੇ ਤੇ ਖਾਲਸਾ ਇਹਨਾਂ ਦੀ ਰੱਖਿਆ ਕਰੇਗਾ। ਆ ਜੇ ਤੁਸੀਂ ਭਾਵ ਕਿ ਬੱਚਿਆਂ ਨੇ ਲੜਦਿਆਂ ਨੇ ਆਪਸ ਵਿੱਚ ਕਿਤੇ ਜੈਪੁਰ, ਜੋਧਪੁਰ, ਸੌਰੀ ਜੋਧਪੁਰ 'ਚ ਪਿਛਲੇ ਸਮੇਂ ਜਿਸ ਟਾਈਮ ਤੇ ਦਾਸ ਨਾਗਪੁਰ ਮਹਾਰਾਸ਼ਟਰ ਸਿੰਘ ਸਭਾ 'ਚ ਪ੍ਰਚਾਰ ਕਰ ਰਿਹਾ ਸੀ ਤੇ ਕੇਸ ਕੱਟਦੇ ਸੀ, ਤੇ ਉਹਨੇ ਰੌਲਾ ਪਾਤਾ ਬੱਚੇ ਨੇ ਘਰੇ ਆ ਕੇ ਮੇਰੇ ਕੇਸ ਕੱਟ ਤੇ, ਤੇ ਨਾਗਪੁਰ ਸਿੰਘਾਂ ਨੇ, ਮੁੰਡਿਆਂ ਨੇ, ਸ਼ਹਿਰ ਦੇ ਸਿੱਖਾਂ ਨੇ ਸ਼ਹਿਰ 'ਚ ਕਈ ਥਾਈਂ ਅੱਗ ਲਾਤੀ, ਕਰਫਿਊ ਲੱਗ ਗਿਆ ਸੀ ਉੱਥੇ। ਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਸ਼ਹਿਰਾਂ 'ਚ ਇਹ ਗੱਲ ਵਾਪਰੀ ਹੋਣੀ ਹੈ ਕਿ ਇੱਕ ਬੱਚੇ ਦੇ ਕੇਸ ਜੋਧਪੁਰ ਕੱਟੇ ਤੇ ਅੱਗ ਨਾਗਪੁਰ ਲਾਤੀ, ਰੌਲਾ ਬਹੁਤ ਪਿਆ। ਕਿਉਂ? ਕਿਉਂਕਿ ਤੁਹਾਡਾ ਹੈ ਤਾਂ ਤੁਹਾਡੇ ਵਾਸਤੇ ਕੋਈ ਆਵਾਜ਼ ਖੜੀ ਕਰੇਗਾ, ਨਹੀਂ ਤਾਂ ਤੁਹਾਨੂੰ ਕੋਈ ਮਾਰੀ ਜਾਵੇ, ਕੁੱਟੀ ਜਾਵੇ, ਤੁਹਾਡੇ ਵਾਸਤੇ ਕੋਈ ਨਹੀਂ ਬੋਲੇਗਾ। ਤੇ ਦੁਨੀਆ ਹਿਲਾਤੀ ਸੀ ਸਿਰਫ ਕੇਸਾਂ ਨੂੰ ਹੱਥ ਪਾਉਣ ਕਰਕੇ। ਫਿਰ ਉਦੋਂ ਬਾਅਦ ਝੁਕਾਇਆ ਸਾਰਾ ਕੁਝ ਤੇ ਫਿਰ ਸਮਾਪਤ ਹੋਇਆ ਕੰਮ। ਸੋ ਜੇ ਤੁਸੀਂ ਸਿੱਖ ਕੌਮ ਦੇ ਵਿੱਚੋਂ ਤੁਹਾਡੇ ਕੇਸ ਰੱਖੇ ਨੇ, ਤੁਹਾਡੇ ਦਾੜ੍ਹੀ ਰੱਖੀ ਆ, ਤੁਸੀਂ ਸਿੰਘ ਸਜੇ ਹੋਏ ਹੋ, ਸ਼ਸਤਰਧਾਰੀ ਹੋ, ਤੇ ਜੇ ਤੁਹਾਡੇ ਤੇ ਕੋਈ ਵਕਤ ਬਣਦਾ ਤੇ ਸਿੱਖ ਕੌਮ ਤੁਹਾਡੇ ਨਾਲ ਖੜਦੀ ਆ, ਗੁਰੂ ਦਸ ਪਾਤਸ਼ਾਹ ਦੇ ਬਚਨ ਨੇ। ਸੋ ਕਹਿਣ ਲੱਗੇ ਰਾਣੀ ਨੂੰ ਮਹਾਰਾਜ ਨੇ ਸੀਸ ਦਿੱਤੀ ਤੇ ਨਾਲ ਬੱਚੇ ਨੂੰ ਕੇਸ ਰੱਖਣ ਬਾਰੇ ਕਿਹਾ, ਤੇ ਰਾਣੀ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਬਚਨਾਂ ਨੂੰ ਕਮਾਇਆ। ਸੋ ਮਹਾਰਾਜ ਕਹਿਣ ਲੱਗੇ ਫਿਰ ਅਸੀਂ ਜੋ ਅਨੰਦਪੁਰ ਚ ਆ ਕੇ ਰਹੇ ਨਾ, ਪਹਿਲਾਂ ਉਸ ਪਿੰਡ ਦਾ ਨਾਂ ਸੀ ਮਾਖੋਵਾਲ, ਤੇ ਮਾਖੋਵਾਲ ਦੇ ਵਿੱਚ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਮੀਨ ਖਰੀਦੀ ਤੇ ਉੱਥੇ ਆਪਣਾ ਰਹਿਣ ਬਸੇਰਾ ਕੀਤਾ। ਤੇ ਫਿਰ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਤੇ ਉਹਦਾ ਨਾਂ ਰੱਖਿਆ ਨਾਨਕੀ ਚੱਕ, ਆਪਦੀ ਮਾਂ ਦੇ ਨਾਂ ਤੇ ਉਹਨਾਂ ਨੇ ਰੱਖਿਆ। ਉਹਦਾ ਅਨੰਦਪੁਰ ਸਾਹਿਬ ਦਾ ਨਾਂ ਦਸਵੇਂ ਪਾਤਸ਼ਾਹ ਨੇ ਰੱਖਿਆ ਬਾਅਦ ਵਿੱਚ, ਨਾਨਕੀ ਚੱਕ ਤੋਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਖਿਆ। ਤੇ ਫਿਰ ਉਸ ਨੂੰ ਵਸਾਉਣ ਵਾਸਤੇ ਮਹਾਰਾਜ ਕਹਿੰਦੇ ਉੱਥੇ ਚੋਰ ਚੱਪੇ ਬਹੁਤ ਰਹਿੰਦੇ ਸੀ, ਤੇ ਅਸੀਂ ਫਿਰ ਉਹਨਾਂ ਨੂੰ ਕਹਿਣ ਲੱਗੇ, ਕਈ ਉੱਥੋਂ ਦਵੱਲੇ, ਕਈਆਂ ਨੂੰ ਸਿੱਧੇ ਰਾਹ ਪਾਇਆ ਵੀ ਸੁਧਰੋ, ਚੰਗੇ ਕੰਮ ਕਰੋ, ਤੇ ਫਿਰ ਅਨੰਦਪੁਰ ਦੀ ਨਗਰੀ ਵਸੀ। ਤੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਪਾਤਸ਼ਾਹ ਮਹਾਰਾਜ ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਵੀ ਜਾ ਵੜਦਾ ਸੀ ਤੇ ਉੱਥੋਂ ਆਉਣ ਨੂੰ ਜੀ ਨਹੀਂ ਕਰਦਾ ਸੀ, ਕਿਉਂਕਿ ਦਸਵੇਂ ਪਾਤਸ਼ਾਹ ਦੇ ਉੱਤੇ ਲੰਗਰ ਚੱਲਦੇ ਤੇ ਕੀਰਤਨ ਚੱਲਦਾ ਤੇ ਭਜਨ ਹੁੰਦਾ। ਸੋ ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੇ ਫਿਰ ਦੂਜੇ ਸਾਹਿਬਜ਼ਾਦੇ ਜੁਝਾਰ ਸਿੰਘ ਨੇ ਉੱਥੇ ਅਨੰਦਪੁਰ 'ਚ ਜਨਮ ਲਿਆ। ਪਹਿਲਾਂ ਅਜੀਤ ਅਜੀਤ ਸਿੰਘ ਦਾ ਜਨਮ, ਦੋ ਪੁੱਤਰ ਘਰੇ ਹੋ ਗਏ ਨੇ।
ਤੋ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦਸਵੇਂ ਪਾਤਸ਼ਾਹ ਮਹਾਰਾਜ ਨੇ ਸ਼ਾਸਤਰ ਵਿੱਦਿਆ ਸਿਖਾਉਣੀ ਸ਼ੁਰੂ ਕੀਤੀ ਤੇ ਨਾਲ ਹੀ ਪਾਤਸ਼ਾਹ ਮਹਾਰਾਜ ਨੇ ਆਪਣੇ ਦੀਵਾਨ ਦੇ ਵਿੱਚ ਉੱਥੇ ਬਵੰਜਾ ਕਵੀ ਰੱਖੇ। ਸੁਬਾਹ ਸ਼ਾਮ ਇੰਨਾ ਆਨੰਦ ਵੱਜਦਾ ਸੀ। ਤੁਸੀਂ ਕਦੇ ਜਿਹੜੇ ਲੋਕ ਕਹਿੰਦੇ ਨਾ ਸਤ ਸਤ ਸੰਗਤ ਨਹੀਂ ਕਰਦੇ, ਬਾਕੀ ਗੁਰੂ ਘਰਾਂ 'ਚ ਵੀ ਇੱਦਾਂ ਮਾਹੌਲ ਬਣਿਆ ਕਿ ਸਤਸੰਗ ਜਿਵੇਂ ਜਿੱਥੇ ਕਿਤੇ ਪੂਰਾ ਹੋ ਰਿਹਾ ਕੀਰਤਨ ਕਥਾ ਨਿਤਨੇਮ, ਤੇ ਕਦੇ ਉੱਥੇ ਹਾਜ਼ਰੀ ਭਰ ਕੇ ਦੇਖਿਓ। ਹੁਣ ਕਈ ਥਾਵਾਂ ਤੇ ਤਾਂ ਜਪਜੀ ਸਾਹਿਬ ਦਾ ਪਾਠ ਕਰਕੇ ਸੌਂ ਜਾਂਦੇ ਨੇ, ਕਿ ਜਿੰਨੀ ਕੁ ਤਨਖਾਹ ਦਿੰਦੇ ਨੇ ਤਿੰਨ ਚਾਰ ਹਜ਼ਾਰ, ਉਹੋ ਜਿਹੇ ਬਾਬੇ ਹੋ ਗਏ ਨੇ, ਉਹੋ ਜਿਹੇ ਪ੍ਰਬੰਧਕ ਹੋ ਗਏ ਨੇ। ਪਰ ਕਈ ਸ਼ਹਿਰਾਂ 'ਚ ਹੁੰਦਾ ਗੁਰਦੁਆਰਿਆਂ ਦੇ ਵਿੱਚ ਕਿ ਪਹਿਲਾਂ ਨਿਤਨੇਮ ਹੁੰਦਾ, ਫਿਰ ਉਸ ਤੋਂ ਬਾਅਦ ਕੀਰਤਨ ਹੁੰਦਾ ਆਸਾ ਦੀ ਵਾਰ ਦਾ, ਉਸ ਤੋਂ ਉਪਰੰਤ ਫਿਰ ਗੁਰਬਾਣੀ ਦੀ ਕਥਾ ਹੁੰਦੀ ਹੈ। ਤੇ ਜਦੋਂ ਆਪਾਂ ਚਿੱਤ ਕਰਕੇ ਜਦੋਂ ਦੀਵਾਨ ਦੀ ਹਾਜ਼ਰੀ ਭਰਦੇ ਹਾਂ, ਕੀਰਤਨ ਕਥਾ ਸੁਣਦੇ ਹਾਂ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਿਹੜੀ ਆਤਮਾ ਦੇ ਵਿੱਚ ਪ੍ਰਕਾਸ਼ ਹੁੰਦਾ ਨਾ, ਗੁਰਮੁਖ ਜਪੀਏ ਲਾਏ ਧਿਆਨਾ, ਕਲਯੁਗ ਮੇ ਕੀਰਤਨ ਪ੍ਰਧਾਨਾ। ਕਲਯੁਗ ਦੇ ਵਿੱਚ ਉਹਦੀ ਕੀਰਤੀ ਪ੍ਰਧਾਨ ਹੈ। ਹੁਣ ਇਹ ਨਾ ਸੋਚਿਓ ਵੀ ਕਲਯੁਗ ਦੇ ਵਿੱਚ ਸਾਰੇ ਵਾਜੇ ਖਰੀਦ ਲਿਆਓ ਵੀ ਹੁਣ ਘਰੇ ਕੀਰਤਨ ਕਰੀਏ ਵੀ ਕੀਰਤਨ ਪ੍ਰਵਾਨ ਹੈ। ਕੀਰਤੀ ਦਾ ਮਤਲਬ ਇਹ ਹੈ ਵੀ ਉਹਦੀ ਉਹਨੂੰ ਯਾਦ ਕਰਨਾ। ਵੇਖੋ ਹੁਣ ਅਗਲੀ ਪੰਕਤੀ ਜਵਾਬ ਦਿੰਦੀ ਹੈ, ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਅਗਲੀ ਪੰਕਤੀ ਕਹਿੰਦੀ ਹੈ ਵੀ ਕੀਰਤਨ ਦਾ ਮਤਲਬ ਕੀਰਤੀ ਹੁੰਦੀ ਹੈ, ਸਿਮਰਨ ਹੁੰਦਾ ਹੈ। ਤੇ ਗੁਰਮੁਖੋ ਧਿਆਨ ਲਾ ਕੇ ਉਹਦਾ ਪਰਮਾਤਮਾ ਦਾ ਵਾਹਿਗੁਰੂ ਦਾ ਸਿਮਰਨ ਕਰੋ। ਤੇ ਜੇ ਕਿਤੇ ਸਤਸੰਗ ਵਿੱਚ ਸਿਮਰਨ ਕਰਨ ਨੂੰ ਟਾਈਮ ਮਿਲੇ ਤਾਂ ਉਹ ਤੇ ਬਾਹਲੀ ਵੱਡੀ ਗੱਲ। ਸੋ ਉਹ ਜਾਨਵਰਾਂ ਦਾ ਮਹਾਰਾਜ ਨੇ ਸ਼ਿਕਾਰ ਕੀਤਾ ਜਿਨ੍ਹਾਂ ਕਰਕੇ ਲੋਕ ਭੈਭੀਤ ਸੀ, ਡਰੇ ਹੋਏ ਸੀ। ਬੜੇ ਬੜੇ ਬੱਬਰ ਸ਼ੇਰ ਇਲਾਕਾ ਛੱਡ ਕੇ ਭੱਜ ਗਏ ਤੇ ਫਿਰ ਉੱਥੇ ਸ਼ਹਿਰ ਪਿੰਡ ਵਸਾਏ, ਸ਼ਹਿਰ ਵਸਾਏ, ਖੁੱਲ੍ਹੇਆਮ ਲੋਕ ਤੁਰਨ ਫਿਰਨ ਲੱਗੇ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਜਦੋਂ ਪਿਆਰੇ ਖਾਲਸਾ ਜੀ ਅਨੰਦਪੁਰ ਸਾਹਿਬ ਦੀ ਨਗਰੀ 'ਚ ਜਦੋਂ ਰੌਣਕਾਂ ਲੱਗੀਆਂ, ਫਿਰ ਯੁੱਧ ਵੀ ਹੋਏ, ਨਦੌਣ ਦਾ ਯੁੱਧ ਹੋਇਆ, ਹੋਰ ਕਈ ਜੰਗ ਹੋਏ ਨੇ। ਸੋ ਵੱਧ ਤੋਂ ਜਿੰਨੇ ਜ਼ਿਆਦੇ ਯੁੱਧ ਅਨੰਦਪੁਰ ਸਾਹਿਬ ਦੀ ਧਰਤੀ ਹੋਏ ਨੇ, ਇਸੇ ਕਰਕੇ ਉੱਥੇ ਹੋਲਾ ਮਹੱਲਾ ਮਨਾਇਆ ਜਾਂਦਾ। ਹੋਲਾ ਮਹੱਲਾ ਉਹ ਮਹੱਲ, ਉਹ ਥਾਂ ਜਿੱਥੇ ਹੱਲੇ ਹੋਏ ਹੋਣ। ਹੱਲੇ, ਹੋਲਾ, ਹੋਲਾ ਕਾਹਦੇ ਤੋਂ ਬਣਿਆ? ਹੱਲੇ ਤੋਂ। ਵੀ ਜ਼ਿਆਦੇ ਫੌਜਾਂ ਚੜ੍ਹ ਕੇ ਅਨੰਦਪੁਰ ਸਾਹਿਬ ਤੇ ਆਉਂਦੀਆਂ ਸੀ। ਦਸਵੇਂ ਪਾਤਸ਼ਾਹ ਉਸ ਜਗ੍ਹਾ ਤੇ ਰਹਿੰਦੇ ਸੀ, ਆਪ ਚੜ੍ਹ ਕੇ ਨਹੀਂ ਕਿਸੇ ਤੇ ਗਏ ਸੀ, ਪਰ ਚੜ੍ਹ ਕੇ ਆਇਆਂ ਨੂੰ ਕਦੇ ਉਹਨਾਂ ਨੇ ਵਾਪਸ ਨਹੀਂ ਜਾਣ ਦਿੱਤਾ ਸੀ। ਜਿਹੜਾ ਚੜ੍ਹ ਕੇ ਹੀ ਆ ਗਿਆ, ਜਿਹੜਾ ਹੁਣ ਆਪਣੇ ਘਰੇ ਹੀ ਆ ਗਿਆ, ਤੇ ਆਪਾਂ ਫਿਰ ਕਿੱਥੇ ਜਾਵਾਂਗੇ? ਫਿਰ ਤਾਂ ਅਗਲੇ ਦਾ ਇੱਕ ਪਾਸਾ ਕਰ ਦਿਓ, ਕਿਉਂਕਿ ਜਿਹੜਾ ਘਰੇ ਹੀ ਵੜ ਗਿਆ ਕਿ ਦੂਤੇ ਦਾ ਫਿਰ ਕੀ ਰਹਿ ਗਿਆ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਪਿਆਰੇ ਖਾਲਸਾ ਜੀ ਅਨੰਦਪੁਰ ਸਾਹਿਬ ਦੀ ਨਗਰੀ ਤੇ ਜਦੋਂ ਇਹ ਯੁੱਧ ਹੋਏ ਤੇ ਪ੍ਰਤਾਪ ਖਾਲਸੇ ਦਾ ਵਧਿਆ ਤੇ ਸੂਰਮ ਗਤੀ ਦੀਆਂ ਚਰਚਾਵਾਂ ਹੋਣ ਲੱਗੀਆਂ ਦੁਨੀਆ 'ਚ ਕਿ ਦਸਵੇਂ ਪਾਤਸ਼ਾਹ ਨੇ ਜਦੋਂ ਯੁੱਧ ਜੰਗ ਉਹ ਕਰਨ ਆਉਂਦੇ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੰਦੇ ਤੇ ਦਸਵੇਂ ਪਾਤਸ਼ਾਹ ਦੀ ਬਹਾਦਰੀ ਦੀਆਂ ਸਾਰੇ ਪਾਸੇ ਗੱਲਾਂ ਹੋਣ ਲੱਗੀਆਂ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਨੇੜੇ ਇੱਕ ਆਲਸੂਨ ਨਗਰ ਸੀ ਪਿਆਰੇ ਖਾਲਸਾ ਜੀ ਉਹ, ਤੇ ਉਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਉੱਥੋਂ ਦੀ ਲੰਘ ਰਹੇ ਸਨ, ਉਹਨਾਂ ਲੋਕਾਂ ਨੇ ਮਹਾਰਾਜ ਨੂੰ ਨਮਸਕਾਰ ਨਹੀਂ ਕੀਤੀ। ਬੇਬੁੱਧੇ ਜਿਹੇ ਲੋਕ ਹੁੰਦੇ ਨੇ ਕਈ ਪਿੰਡਾਂ 'ਚ, ਕਈ ਨਹੀਂ, ਜਿਵੇਂ ਕੀਰਤਨ ਨਗਰ ਕੀਰਤਨ ਲੰਘਦਾ ਜਾਂ ਜਦੋਂ ਕੋਈ ਮਹਾਰਾਜ ਲੈ ਕੇ ਜਾਂਦਾ, ਉਸ ਟਾਈਮ ਦੇ ਉੱਤੇ ਜਿਹੜੇ ਸੋਝੀ ਵਾਲੇ ਨੇ, ਜਿਹੜੇ ਸਿਆਣੇ, ਜਿਨ੍ਹਾਂ ਨੂੰ ਮਨੁੱਖਾ ਦੇਹੀ ਤੇ ਅਕਲ ਹੈਗੀ ਹੈ, ਤੇ ਉਹ ਉੱਠ ਕੇ ਖੜ੍ਹੇ ਹੋ ਜਾਂਦੇ ਨੇ, ਜੋੜੇ ਲਾ ਕੇ ਹੱਥ ਜੋੜ ਕੇ ਖੜ੍ਹ ਜਾਂਦੇ ਨੇ, ਘੜਿਆਲ ਵੱਜਦੇ ਆਉਂਦੇ ਨੇ, ਨਗਾਰੇ ਵੱਜਦੇ ਆਉਂਦੇ ਨੇ ਤੇ ਨਮਸਕਾਰ ਕਰਦੇ ਨੇ, ਖੁਸ਼ੀਆਂ ਪ੍ਰਾਪਤ ਕਰਦੇ ਨੇ। ਸਤਿਗੁਰੂ ਕਲਯੁਗ ਦੇ ਅਵਤਾਰ ਨੇ, ਚੌਰ ਛਤਰ ਦੇ ਮਾਲਕ ਨੇ। ਹੋਰ ਦੱਸੋ ਕਿਸੇ ਦੇ ਚੌਰ ਛਤਰ ਝੁੱਲ ਰਿਹਾ? ਕਿਸੇ ਦੇ ਲੰਗਰ ਲੱਗ ਰਹੇ ਨੇ? ਇਹ ਗੁਰੂ ਗ੍ਰੰਥ ਸਾਹਿਬ ਮਾਲਕ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਐਂ ਕਰੋ ਤੁਸੀਂ ਵੀ ਇਹ ਲੋਕ ਨੇ ਜਿਹੜੇ ਟਿਚਰਾਈਆਂ ਕਰਦੇ, ਦੰਦ ਕੱਢਦੇ, ਮਹਾਰਾਜ ਕਹਿੰਦੇ ਇਹਨਾਂ ਨੂੰ ਸਾਰਿਆਂ ਨੂੰ ਸੋਧੋ। ਕਈ ਉਸ ਪਿੰਡ ਨੂੰ ਘੇਰਾ ਪਾ ਲਿਆ ਸਿੰਘਾਂ ਨੇ, ਕਈਆਂ ਦੇ ਡਾਂਗ ਫੇਰੀ, ਕਈ ਝਟਕਾ ਵੀ ਦਿੱਤੇ ਤਾਂ ਕਿ ਇਹਨਾਂ ਨੂੰ ਅੱਗੇ ਤੋਂ ਅਕਲ ਆਵੇ ਗੁਰੂ ਕੀ ਹੁੰਦਾ ਤੇ ਸਤਿਕਾਰ ਕੀ ਹੁੰਦਾ। ਬੇਸਤਿਕਾਰਾ ਬੰਦਾ, ਜਿਹੜਾ ਬੰਦਾ ਆਪ ਸਤਿਕਾਰ ਕਰ ਨਹੀਂ ਸਕਦਾ ਤੇ ਨਾਲ ਉਹ ਕਿਸੇ ਦਾ ਸਤਿਕਾਰ ਲੈ ਵੀ ਨਹੀਂ ਸਕਦਾ, ਤੇ ਉਹ ਹਮੇਸ਼ਾ ਸਤਿਕਾਰ ਬੀਜਣਾ ਪੈਂਦਾ। ਸਤਿਕਾਰ ਦਿਓਗੇ ਤੇ ਸਤਿਕਾਰ ਮਿਲੇਗਾ, ਇੱਜ਼ਤ ਮਿਲੇਗੀ। ਇੱਜ਼ਤ ਕਰਨੀ, ਗੁਰੂ ਦੀ ਇੱਜ਼ਤ ਕਰੋਗੇ ਤੁਹਾਡੀ ਇੱਜ਼ਤ ਹੋਏਗੀ। ਜਿਹੜਾ ਬੰਦਾ ਗੁਰੂ ਦੀ ਇੱਜ਼ਤ ਨਹੀਂ ਕਰਦਾ ਨਾ, ਉਹਦੀ ਇੱਜ਼ਤ ਨਹੀਂ ਹੁੰਦੀ ਹੈ। ਕਿੱਡਾ ਮਰਜ਼ੀ ਅਫਸਰ ਬਣ ਜੇ, ਕਿੰਨਾ ਮਰਜ਼ੀ ਪੈਸਾ ਜੋੜ ਲਏ। ਸੋ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਸਤਿਗੁਰਾਂ ਨੇ ਜਿੱਥੇ ਇੰਨੇ ਕੌਤਕ ਵਰਤਾਏ, ਜੇ ਧਰਤੀ ਤੇ ਲੱਖਾਂ ਯੋਧੇ ਸਿੰਘ ਸੂਰਮੇ ਯੁੱਧ ਕਰਦੇ ਰਹੇ, ਹੱਲੇ ਹੁੰਦੇ ਰਹੇ ਤੇ ਹੱਲਿਆਂ ਨੂੰ ਰੋਕਦੇ ਰਹੇ। ਬਚਿੱਤਰ ਸਿੰਘ ਵਰਗਿਆਂ ਨੇ ਕਿਹੜੇ ਕਿਹੜੇ ਜੰਗ ਹਾਥੀਆਂ ਨਾਲ ਲੜ ਕੇ ਕੀਤੇ, ਉਹ ਧਰਤੀ ਨੂੰ ਨਤਮਸਤਕ ਹੋਈਏ ਤੇ ਪ੍ਰੇਮ ਨਾਲ ਉੱਥੇ ਕੁਝ ਦਿਨ ਰਹੀਏ। ਆਏ ਨਾ ਵੀ ਜਿਵੇਂ ਦਵਾ ਦਾਵੀ ਨੂੰ ਬੱਚਾ ਹੱਥ ਲਾ ਕੇ ਮੁੜਦਾ ਤੇ ਕੋਈ ਦੇਖਿਆ ਨਹੀਂ ਭਾਲਿਆ ਨੀ ਗਾ, ਤੇ ਜਾਓ ਪ੍ਰੇਮ ਨਾਲ, ਪ੍ਰੇਮ ਨਾਲ ਜਾਓ, ਕੁਝ ਦਿਨ ਰਹੋ, ਪ੍ਰੇਮ ਨਾਲ ਘੁੰਮੋ ਫਿਰਿਓ, ਸਾਰਾ ਇਲਾਕਾ ਦੇਖੋ, ਗੁਰੂ ਦੇ ਕੀ ਕੀ ਉੱਥੇ ਕੌਤਕ ਸਤਿਗੁਰਾਂ ਦੇ ਚਰਨ ਪਏ ਨੇ। ਜਿੱਥੇ ਸਤਿਗੁਰਾਂ ਦਾ ਚਰਨ ਪਿਆ ਤੇ ਸਬੱਬੀ ਤੁਹਾਡਾ ਵੀ ਉੱਥੇ ਚਰਨ ਟਿਕ ਗਿਆ ਤੇ ਤੁਹਾਡੀ ਤੁਹਾਨੂੰ ਸ਼ਾਂਤੀ ਆ ਜਾਊਗੀ।
ਇਸ ਕਰਕੇ ਮਾਰਗ ਚੱਲੋ ਗੁਰ ਗੋਬਿੰਦ, ਗੁਰੂ ਦੇ ਮਾਰਗ ਤੇ ਚੱਲੋ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੋ, ਬੱਚਿਆਂ ਦੇ ਕੇਸ ਰੱਖੋ, ਗੁਰੂ ਦੇ ਤੀਰਥਾਂ ਦਾ ਦਰਸ਼ਨ ਦਿਦਾਰੇ ਕਰੋ ਤੇ ਸਿਸ ਸੰਗਤ ਵਿੱਚ ਰਲ ਮਿਲ ਕੇ ਰਹੋ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਔਰ ਸਾਰੀਆਂ ਸੰਗਤਾਂ ਦਾ ਜਿੱਥੇ ਧੰਨਵਾਦ ਹੈ, ਉੱਥੇ ਗੁਰਬਾਜ ਗਿੱਲ ਬਾਣੀ ਟੀਵੀ ਵਾਲਿਆਂ ਦਾ ਵੀ ਬਹੁਤ ਧੰਨਵਾਦ ਹੈ, ਜਿਹੜੇ ਇਹ ਪ੍ਰੋਗਰਾਮਾਂ ਨੂੰ ਰਿਕਾਰਡ ਕਰ ਰਹੇ ਨੇ ਤੇ ਸੰਗਤਾਂ ਤੱਕ ਪਹੁੰਚਾ ਰਹੇ ਨੇ। ਸੋ ਮਹਾਰਾਜ ਗੁਰਬਾਜ ਗਿੱਲ ਬਠਿੰਡਾ, ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ, ਇਹਨਾਂ ਦੇ ਸਟੂਡੀਓ ਨੂੰ ਚੜ੍ਹਦੀ ਕਲਾ ਬਖਸ਼ਣ ਔਰ ਮਹਾਰਾਜ ਬਖਸ਼ਿਸ਼ ਕਰਨ, ਇੱਦਾਂ ਹੀ ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।